ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਸਾਰੇ ਠੀਕ ਹੀ ਹੋਵੋਗੇ। ਤੇ ਆਪਣਾ ਪਹਿਲਾ ਬਲੌਗ ਤੇ ਪਹਿਲੇ ਬਲੌਗ ਦੇ ਵਿੱਚ ਹੀ ਆਪਾਂ ਤੁਹਾਨੂੰ ਪੁਰਾਣੇ ਤਰੀਕੇ ਨਾਲ ਸੇਵੀਆਂ ਦੱਸਾਂਗੇ। ਇਹ ਆ ਜਿੰਦੀ ਸੇਵੀਆਂ ਵਾਲੀ ਮਸ਼ੀਨ ਤੇ ਸ਼ੁਰੂ ਕਰਦੇ ਹਾਂ। ਇਹ ਆ ਜਿਹੜਾ ਆਪਣਾ ਜਾਲ ਮੰਜਿਆਂ ਦੇ ਉੱਤੇ ਬਣਾਇਆ ਆਪਾਂ ਨੇ, ਇਹਦੇ ਉੱਤੇ ਆਪਾਂ ਸੇਵੀਆਂ ਵੱਟ ਵੱਟ ਕੇ ਪਾਵਾਂਗੇ ਤੇ ਸ਼ੁਰੂ ਕਰਦੇ ਹਾਂ। ਆਹ ਆਪਣਾ ਲੱਗਿਆ ਪਿਆ ਛਾਨਣ ਆਟੇ ਨੂੰ, ਦੇਖੋ ਛਾਨੀ ਜਾਂਦਾ ਆਟੇ ਨੂੰ, ਪੂਰਾ ਕੱਪੜ ਛਾਣ ਕਰਾਂਗੇ ਆਟੇ ਦਾ। ਐਂਡ ਤੱਕ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਵਾਲਾ ਕੰਮ ਦੱਬੀ ਰੱਖਿਓ, ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਤੇ ਚਲੋ ਹੁਣ ਆਪਾਂ ਅੱਗੇ ਵੀ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਇਹ ਵੀ ਕਹਿੰਦੀ ਕਹਿੰਦੀ ਮੈਂ ਵੀ ਹੁਣ ਕਰਕੇ ਦੇਖਣਾ ਹੈਗਾ। ਤੇ ਜਵਾਕਾਂ ਨੂੰ ਵੀ ਚਾਅ ਸੀ ਕਿਉਂਕਿ ਨਵਾਂ ਜਿਹਾ ਕੰਮ ਸੀਗਾ, ਅਸੀਂ ਵੀ ਪਹਿਲੀ ਵਾਰੀ ਦੇਖਿਆ ਹੈਗਾ। ਲੱਗੀ ਪਈ ਆ, ਕਹਿੰਦੀ ਮੇਰੀ ਵੀ ਵੀਡੀਓ ਬਣਾਓ। ਦੇਖੋ ਕੱਪੜਾ ਛਾਣ, ਬਾਲਟੀ ਆਟੇ ਦੀ ਭਰ ਲਈ ਆਪਾਂ। ਹੁਣ ਆਪਾਂ ਇਹ ਸਮਾਨ ਜਿਹਾ ਲਿਆਂਦਾ ਆਪਾਂ ਸੂਜੀ ਤੇ ਮੈਦਾ, ਇਹਨੂੰ ਵੀ ਆਪਾਂ ਛਾਣਦੇ ਹਾਂ। ਛਾਣਨ ਤੋਂ ਬਾਅਦ ਆਪਾਂ ਇਹਨੂੰ ਸਾਰੇ ਨੂੰ ਆਟੇ ਦੇ ਵਿੱਚ ਰਲਾਵਾਂਗੇ ਤੇ ਆਟੇ ਨੂੰ ਗੁੰਨਾਂਗੇ। ਲਓ ਜੀ, ਹੁਣ ਆਪਾਂ ਗੁੰਨਣ ਲੱਗਦੇ ਹਾਂ ਆਟਾ। ਆਟਾ ਆਪਣਾ ਸਾਰਾ ਹੋ ਗਿਆ ਤਿਆਰ ਤੇ ਉਹ ਪਿੱਛੇ ਪਿਆ ਜਾਲ ਬੁਣਿਆ। ਲਓ ਜੀ, ਆਟਾ ਗੁੰਨਿਆ ਵੀ ਗਿਆ ਤੇ ਸੇਵੀਆਂ ਆਪਾਂ ਕਰਨ ਲੱਗ ਗਏ ਸ਼ੁਰੂ।
ਲਾ ਦੇ ਜ਼ੋਰ। ਉਹ ਤਾਂ ਕਹਿੰਦਾ ਮੈਂ ਹੀ ਕਰਨਾ, ਉਹ ਤਾਂ ਬੈਠਾ ਜੁੜਿਆ।
ਆਪਣੇ ਭਰਾ ਦਾ ਪੂਰਾ ਜ਼ੋਰ ਲੱਗ ਗਿਆ, ਕਦੋਂ ਦਾ ਬੈਠਾ ਸੀ, ਕਹਿੰਦਾ ਮੈਂ ਹੀ ਕਰਨਾ ਹੈਗਾ। ਤੇ ਹੁਣ ਇਹ ਸੇਵੀਆਂ ਵੀ ਲੱਗ ਗਏ ਵੱਟਣ। ਸਾਡੇ ਲਈ ਸਭ ਤੋਂ ਨਵੀਂ ਜਿਹੀ ਚੀਜ਼ ਸੀਗੀ ਇਹ, ਤੇ ਸਾਨੂੰ ਚਾਅ ਵੀ ਬਹੁਤ ਸੀ ਇਹ ਕਰਨ ਦਾ। ਲਓ ਜੀ, ਸਭ ਤੋਂ ਪਹਿਲਾਂ ਆਪਣਾ ਭਰਾ ਬਹਿ ਗਿਆ, ਉਹ ਤਾਂ ਜ਼ੋਰ ਲਾ ਕੇ ਹਟ ਗਿਆ। ਤੇ ਆਹ ਆਪਣੀ ਮਾਤਾ ਵੀ ਲੱਗੀ ਪਈ ਆ ਨਾਲ। ਦੇਖੋ ਜੀ, ਜ਼ੋਰ ਕਿੰਨਾ ਲੱਗ ਰਿਹਾ ਹੈਗਾ, ਬਹੁਤ ਜ਼ੋਰ ਲੱਗਿਆ ਤੇ ਬਹੁਤ ਹੱਥਾਂ ਦੀ ਪ੍ਰੈਕਟਿਸ ਹੁੰਦੀ ਹੈ, ਜਿਵੇਂ ਕਹਿੰਦੇ ਆ ਪੁਰਾਣੀ ਪੁਰਾਣੀਆਂ ਪ੍ਰੈਕਟਿਸਾਂ ਸੀਗੀਆਂ ਇਹ। ਤੇ ਆਹ ਲੱਡੂ ਵੱਟੀ ਜਾ ਰਹੇ ਆ। ਦੇਖੋ, ਇੱਕ ਜਣਾ ਪੇੜਾ ਲਾ ਰਿਹਾ, ਇਹ ਘੁਮਾ ਰਿਹਾ, ਤੇ ਇੱਕ ਜਣਾ ਜਿਹੜਾ ਸੇਵੀਆਂ ਗਾ ਉਹਨੂੰ ਆਪਣੇ ਜਿਹੜਾ ਜਾਲ ਬੁਣਿਆ ਸੀ ਉਹਦੇ ਪਾਉਂਦਾ ਗਾ। ਦੇਖੋ, ਲਓ ਜੀ, ਖਿਲਾਰਤੀਆਂ ਸੇਵੀਆਂ। ਸਾਰਿਆਂ ਨੇ ਵਿੱਚ ਪੰਗੇ ਲੈਤੇ ਆ, ਵਿੱਚ ਛੋਟੇ ਜਵਾਕ, ਤੁਹਾਨੂੰ ਸਾਰੇ ਹੀ ਦਿਖਾਉਣੇ ਆ। ਇੱਕ ਛੋਟੂ ਸਿੰਘ ਸੀ ਆਪਣਾ, ਉਹ ਵੀ ਲੱਗਿਆ ਪਿਆ ਸੀ। ਤੁਹਾਨੂੰ ਦਿਖਾਉਣੇ ਆ ਸਾਰੇ ਇਹਦੇ ਵਿੱਚ ਆਉਣਗੇ। ਦੇਖੋ ਜੀ, ਕਿੰਨੀਆਂ ਹੋ ਗਈਆਂ। ਲੋ, ਇਹ ਕਹਿੰਦਾ ਮੈਂ ਵੀ ਪਾ ਕੇ ਦੇਖਣੀਆਂ। ਇਹਨੇ ਬਹੁਤ ਘੈਂਟ ਤਰੀਕੇ ਨਾਲ ਪਾਈਆਂ।
ਐ ਸਿਰਾ ਸਿਰਾ ਕੰਮ ਆ ਬਾਈ, ਸਿੱਖ ਗਏ, ਸਿੱਖ ਗਿਆ, ਸਿੱਖ ਗਿਆ।
ਲੈ ਚੋਬਰ ਤਾਂ ਸਿੱਖ ਗਿਆ ਪੂਰਾ ਵਧੀਆ।
ਇਹ ਕਹਿੰਦਾ ਦੁਬਾਰੇ ਵੀ ਸ਼ੁਰੂ ਹੋ ਗਿਆ, ਮੁੰਡੇ ਦਾ ਪੂਰਾ ਜ਼ੋਰ ਲੱਗਿਆ ਹੋਇਆ। ਕਹਿੰਦਾ ਉਹਦੀ ਭੁੰਨਦੀ ਆ ਪੱਖੀਆਂ ਇਕੱਠੀਆਂ।
ਤੇ ਇੱਥੋਂ ਬਾਅਦ ਮੇਰੀ ਵਾਰੀ ਆ ਕੋਈ ਨਾ।
ਲੈ ਭਾਈ, ਆਪਣੀ ਵੀ ਆ ਗਈ ਵਾਰੀ ਤੇ ਦੇਖੋ ਪਿੱਛੇ ਬਹਿ ਗਿਆ ਥੱਕ ਕੇ, ਆਪਣੀ ਵਾਰੀ ਆ ਗਈ ਹੁਣ। ਆ ਬੈਠੇ ਆ ਜਵਾਕ।
ਲੈ ਵੀ ਥੱਕ ਗਏ, ਹੁਣ ਚੌਲ ਖਾਓ।
ਲੈ ਜੀ, ਛੋਟੂ ਸਿੰਘ ਵੀ ਲੱਗ ਗਿਆ ਪੰਗੇ ਲੈਣ, ਨਾਲ ਬੈਠੀ ਆ ਉਹਦੀ ਭੈਣ। ਬਣ ਗਈ ਗੱਲ। ਤੇ ਆਪਾਂ ਵੀ ਹੁਣ ਹੋ ਗਏ ਆ ਸਲੋ, ਕਿਉਂਕਿ ਉਹ ਬੈਠਾ ਆਪਣਾ ਬ్రో। ਲੋ ਜੀ, ਮਾਰਤਾ ਐਕਸ਼ਨ, ਲੱਗੇ ਰਹੋ।
ਛੋਟੂ ਸਿੰਘ।
ਬਹੁਤ ਔਖੇ ਔਖੀ ਘੁੰਮਦੀ ਆ ਮਸ਼ੀਨ, ਬਹੁਤ ਜ਼ੋਰ ਲਵਾਉਂਦੀ ਆ ਇਹ। ਲੈ, ਇਹਨਾਂ ਨੇ ਤਾਂ ਗੁੰਨਤਾ ਆਟਾ। ਸਭ ਤੋਂ ਔਖਾ ਕੰਮ ਸੀ ਇਹਨੂੰ ਵੇਲਣਾ, ਗੋਲ ਗੋਲ ਘੁਮਾਉਣਾ, ਬਹੁਤ ਜ਼ੋਰ ਲਵਾਉਂਦੀ ਸੀ ਮਸ਼ੀਨ ਇਹ। ਉੱਧਰ ਵੀ ਦੇਖੋ ਜਾਲ ਬੁਣ ਕੇ ਉਹ ਸਾਰਾ ਕੁਝ ਹੋ ਗਿਆ। ਲੈ ਭਾਈ, ਹੁਣ ਆ ਗਈ ਚੌਲਾਂ ਦੀ ਵਾਰੀ, ਲਾਗੇ ਚੌਲ ਖਾਣ ਸਾਰੇ। ਲੋ ਆ ਬੈਠਾ, ਉਹ ਬੈਠਾ ਆਪਣਾ ਛੋਟੂ ਸਿੰਘ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪੈ ਗਿਆ। ਤੇ ਇਹ ਵੀ ਇੱਧਰ ਆਟਾ ਗੁੰਨ ਰਿਹਾ, ਕਹਿੰਦੇ ਆਟਾ ਗੁੰਨ ਕੇ ਹੀ ਖਾਵਾਂਗੇ, ਫਿਰ ਹੱਥ ਧੋਵਾਂਗੇ। ਤੇ ਨੂਣ ਮੰਗਿਆ ਇਹਨੇ। ਲੋ ਜੀ, ਲਾਗੇ ਦੁਬਾਰੇ ਦੇਖੋ। ਤੇ ਆਪਾਂ ਵੀ ਮੈਂ ਕਿਹਾ ਪਾ ਕੇ ਦੇਖ ਲਈਏ ਸੇਵੀਆਂ ਉਹਦੇ ਉੱਤੇ। ਤੇ ਦੇਖੋ ਸਾਰੇ ਜਣੇ। ਲੋ ਜੀ, ਆਪਾਂ ਵੀ ਸਿੱਖ ਗਏ ਕਹਿੰਦੇ ਪਾਉਣੀਆਂ। ਕਿਉਂ ਬਣਦੀ ਆ ਗੱਲ। ਲੈ ਵੀ ਇਹ ਵੀ ਕਹਿੰਦਾ ਮੈਂ ਕਿਹੜਾ ਘੱਟ ਆ ਕਿਸੇ ਨਾਲੋਂ, ਵੈਸੇ ਕੁੜੀ ਆ ਇਹ। ਬਲੌਗ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ। ਤੇ ਇੱਕ ਚੀਜ਼ ਆਪਾਂ ਸੱਚ ਤੁਹਾਨੂੰ ਹੋਰ ਦਿਖਾਵਾਂਗੇ, ਇਹ ਆਪਾਂ ਪੁਰਾਣੇ ਤਰੀਕੇ ਨਾਲ ਦਿਖਾ ਰਹੇ ਹਾਂ ਤੇ ਅਗਲਾ ਇੱਕ ਹੋਰ ਬਲੌਗ Part -to ਪਾਵਾਂਗੇ ਤਾਂ ਉਹਦੇ ਵਿੱਚ ਆਪਾਂ ਜਿਹੜੀ ਹੁਣ ਜਿਵੇਂ ਸੇਵੀਆਂ ਵੱਟਦੇ ਆ ਉਹ ਦਿਖਾਵਾਂਗੇ ਮਸ਼ੀਨ, ਉਹ ਵੀ ਆਪਾਂ ਇਸ ਤੋਂ ਬਾਅਦ ਉਹ ਵੀ ਕਰਿਆ ਸੀ, ਉਹਦਾ ਵੀ ਬਲੌਗ ਬਣਾਵਾਂਗੇ। ਤੇ ਐਂਡ ਤੱਕ ਸਾਰੇ ਬਣੇ ਰਹੇ ਆ ਜਿਹੜੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਇਹ ਥੱਕ ਗਿਆ ਬੈਠਾ ਹੁਣ, ਅੱਕਿਆ ਇਹ, ਬਹੁਤ ਜ਼ੋਰ ਲੱਗਾ। ਸੇਵੀਆਂ ਵੀ ਬਹੁਤ ਵੱਟ ਲਈਆਂ ਆਪਾਂ ਨੇ, ਪਰਾਂਤਾਂ ਪਰੂੰਤਾਂ। ਲੋ ਜੀ, ਆਟਾ ਖਾਲੀ ਹੋ ਗਿਆ ਹੁਣ, ਸਾਰੀਆਂ ਪਾਤੀਆਂ ਬਣਾ ਕੇ। ਲੋ ਜੀ, ਤੇ ਸਾਰਿਆਂ ਦਾ ਧੰਨਵਾਦ, ਅਗਲੇ ਬਲੌਗ 'ਚ ਮਿਲਦੇ ਹਾਂ। ਠੀਕ ਆ ਜੀ।